ਕੱਲ੍ਹ ਦੇ ਲੋਕ ਚਾਰ ਚੂਰ ਪਾਉਣ ਲੱਗੇ ਸੀ, ਪਰਸੋਂ ਦੀਆਂ ਮਸ਼ੀਨਾਂ ਚੱਲੀਆਂ ਸੀ, ਉਹਦੇ 'ਚ ਬਹੁਤ ਨੁਕਸਾਨ ਜ਼ਿਆਦਾ ਹੈ, ਕਿਸੇ ਦੇ ਪੱਲੇ ਕੁਛ ਨਹੀਂ ਪੈਣਾ। ਝੋਨੇ ਦਾ ਵੀ ਬਹੁਤ ਚੌਥਾ ਪੰਜਵਾਂ ਹਿੱਸਾ ਉਹ ਵੀ ਨੁਕਸਾਨੀ ਜੀ।
ਛੱਪੜ ਵੀ ਓਵਰਫਲੋ।
ਛੱਪੜ ਓਵਰਫਲੋ ਹੋ ਗਏ ਆ, ਛੱਪੜ ਵਿੱਚ ਜਿਹੜੇ ਕੰਮ ਚੱਲਦੇ ਸੀ ਉਹ ਵੀ ਬੰਦ ਹੋ ਗਏ ਆ।
ਕੱਲ੍ਹ ਸ਼ਾਮ ਤੋਂ ਪਾਣੀ ਜ਼ਿਆਦਾ ਵਗਣ ਲੱਗ ਗਿਆ, ਖੂਹ ਵੀ ਜਿਹੜੇ ਸੀਗੇ ਇੱਥੇ ਬਣਾਏ ਵੇ ਛੱਪੜ ਵਿੱਚ, ਉਹ ਵੀ ਦਬ ਗਏ। ਮੱਕੀ ਦਾ ਵੀ ਨੁਕਸਾਨ ਬਹੁਤ ਹੋਇਆ। ਬਾਕੀ ਝੋਨੇ ਆ ਵੇਖ ਲਓ ਮਗਰ, ਜਾਣੀ ਕਿ ਝੋਨੇ ਵੀ ਡੁੱਬ ਚੁੱਕੇ ਆ।
ਜ਼ਿਲ੍ਹਾ ਮੋਗਾ ਵਿੱਚ ਬੀਤੇ ਕੱਲ੍ਹ ਤੋਂ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਜਿੱਥੇ ਜਨਜੀਵਨ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਚੁੱਕਿਆ, ਉੱਥੇ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਆ ਉਹ ਵੀ ਜਿਹੜਾ ਪੂਰੀ ਤਰ੍ਹਾਂ ਨਾਲ ਭਰ ਚੁੱਕਿਆ ਨੇ। ਛੱਪੜ ਜਿਹੜੇ ਓਵਰਫਲੋ ਹੋ ਚੁੱਕੇ ਨੇ। ਪਿੰਡਾਂ ਦੇ ਜਿਹੜੇ ਸੜਕਾਂ ਨੇ, ਸੜਕਾਂ ਦੇ ਵਿੱਚ ਵੀ ਜਿਹੜਾ ਕਾਫੀ ਜਿਹੜਾ ਪਾਣੀ ਆ ਜਮ੍ਹਾਂ ਹੋ ਚੁੱਕਿਆ। ਲਗਾਤਾਰ ਜਿਹੜਾ ਪਾਣੀ ਆ ਉਹ ਵਗ ਰਿਹਾ ਤੇ ਮੀਂਹ ਵੀ ਅੱਜ ਫਿਰ ਤੋਂ ਜਿਹੜਾ ਬਾਰਿਸ਼ ਆ ਉਹ ਜਿਹੜੀ ਹੋਣੀ ਸ਼ੁਰੂ ਹੋ ਗਈ ਆ। ਤੜਕਸਾਰ ਲਗਭਗ 7 ਵਜੇ ਤੋਂ ਫਿਰ ਤੋਂ ਬਾਰਿਸ਼ ਜਿਹੜੀ ਉਹ ਪੈਣੀ ਸ਼ੁਰੂ ਹੋ ਸਕਦੀ ਹੈ ਤੇ ਕਈ ਥਾਵਾਂ ਤੇ ਜਿਹੜਾ ਝੋਨੇ ਦੀ ਫਸਲ ਆ, ਕਈ ਏਕੜ ਜੇ ਕਿ ਮੋਗਾ ਜ਼ਿਲ੍ਹੇ ਦੀ ਕਹੀ ਜਾਵੇ ਤਾਂ ਪਾਣੀ ਦੇ ਵਿੱਚ ਜਿਹੜੀ ਡੁੱਬੀ ਹੋਈ ਹੈ ਤੇ ਪਾਣੀ ਹੈ ਜਿਹੜਾ ਸੜਕਾਂ ਦੇ ਉੱਪਰ ਵਹਿਣਾ ਸ਼ੁਰੂ ਹੋ ਚੁੱਕਿਆ। ਸਾਡੇ ਨਾਲ ਕਿਸਾਨ ਵੀ ਨੇ, ਗੱਲਬਾਤ ਕਰਾਂਗੇ। ਨੰਬਰਦਾਰ ਸਾਹਿਬ, ਜਿਹੜਾ ਬਾਰਿਸ਼ ਆ ਕੱਲ੍ਹ ਤੋਂ ਲਗਾਤਾਰ ਹੋ ਰਹੀ ਹੈ, ਕਿੰਨਾ ਕੁ ਜਿਹੜਾ ਪਾਣੀ ਹੈ ਜਮ੍ਹਾਂ ਹੋਇਆ ਖੇਤਾਂ ਦੇ ਵਿੱਚ?
ਪਾਣੀ ਜੀ ਕੱਲ੍ਹ ਦਾ ਸ਼ਾਮ ਤੱਕ ਪਾਣੀ ਚੱਲਣਾ ਸ਼ੁਰੂ ਹੋ ਗਿਆ, ਖੇਤਾਂ ਦਾ ਗਾਂਹ ਦੀ ਗਾਂਹ ਪਾਣੀ ਚੱਲ ਪਿਆ, ਨੀਵੇਂ ਥਾਵਾਂ 'ਚ ਝੋਨੇ ਵੀ ਡੁੱਬ ਗਏ, ਮੱਕੀਆਂ ਵੀ ਡੁੱਬ ਗਈਆਂ। ਜ਼ਿਆਦਾ ਕਰਕੇ ਮੱਕੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਕੱਲ੍ਹ ਦੇ ਲੋਕ ਚਾਰ ਚੂਰ ਪਾਉਣ ਲੱਗੇ ਸੀ, ਪਰਸੋਂ ਦੀਆਂ ਮਸ਼ੀਨਾਂ ਚੱਲੀਆਂ ਸੀ, ਉਹਦੇ 'ਚ ਬਹੁਤ ਨੁਕਸਾਨ ਜ਼ਿਆਦਾ ਹੈ, ਕਿਸੇ ਦੇ ਪੱਲੇ ਕੁਛ ਨਹੀਂ ਪੈਣਾ। ਝੋਨੇ ਦਾ ਵੀ ਬਹੁਤ ਚੌਥਾ ਪੰਜਵਾਂ ਹਿੱਸਾ ਉਹ ਵੀ ਨੁਕਸਾਨੀ ਜੀ ਹੈ।
ਕਾਫੀ ਪਾਣੀ ਮਾਤਰਾ ਜੀ, ਜਿਵੇਂ ਚਗਾਵਾਂ ਕਪੂਰੇ ਪਿੰਡਾਂ ਦੇ ਵਿੱਚ ਕਾਫੀ ਝੋਨਾ ਡੁੱਬ ਗਿਆ।
ਪਾਣੀ ਹਾਂ, ਸਾਰੇ ਚਾਰ ਚੁਫੇਰੇ ਪਿੰਡਾਂ ਦੇ ਪਾਣੀ, ਪਿੰਡ ਵੀ ਡੁੱਬੇ ਪਏ ਵਿੱਚ ਵਿੱਚ, ਅਤੇ ਸਾਰਾ ਪਾਣੀ ਘੁੰਮ ਕੇ ਤੁਰ ਤੁਰਾ ਕੇ ਗਾਂਹ ਨੂੰ ਪਾਣੀ ਚੱਲ ਪਿਆ।
ਆ ਪਿੱਛੇ ਵੀ ਆਪਣੇ ਝੋਨਾ ਡੁੱਬਿਆ ਵਾ ਜੀ,
ਹਾਂ ਜੀ ਹਾਂ, ਇਹ ਸਾਡੇ ਬਾਬਾ ਜੀ ਡੇਰੇ ਕੋਲੇ ਵੀ ਝੋਨਾ ਡੁੱਬਿਆ ਹੋਇਆ। ਇਹ ਨੀਵੀਂ ਜਗ੍ਹਾ ਹੈ, ਪਾਣੀ ਉੱਪਰੋਂ ਕਪੂਰਿਆਂ ਲਵਾ ਜਾਂਦਾ, ਖੇਤਾਂ ਦਾ ਚੱਲ ਪਿਆ।
ਛੱਪੜ ਵੀ ਓਵਰਫਲੋ।
ਛੱਪੜ ਓਵਰਫਲੋ ਹੋ ਗਏ ਆ, ਛੱਪੜ ਵਿੱਚ ਜਿਹੜੇ ਕੰਮ ਚੱਲਦੇ ਸੀ ਉਹ ਵੀ ਬੰਦ ਹੋ ਗਏ ਆ ਅਤੇ ਉਹ ਖੂਹ ਵੀ ਉਹਨਾਂ ਦੇ ਬੈਠ ਗਏ ਆ।
ਬਿਲਕੁਲ, ਜਿਹੜਾ ਛੱਪੜ ਦੇ ਵਿੱਚ ਜਿਹੜੇ ਖੂਹ ਬਣਾਏ ਗਏ ਪਾਣੀ ਨੂੰ ਵੇਸਟ ਪਾਣੀ ਨੂੰ ਅੰਦਰ ਖਿੱਚਣ ਵਾਸਤੇ, ਉਹ ਵੀ ਜਿਹੜੇ ਬੁਰੀ ਤਰ੍ਹਾਂ ਨਾਲ ਡਿੱਗਣੇ ਸ਼ੁਰੂ ਹੋ ਚੁੱਕੇ ਨੇ। ਹੋਰ ਵੀ ਕਿਸਾਨ ਨੇ। ਸਰ, ਅੱਜ ਕੱਲ੍ਹ ਤੋਂ ਜਿਹੜਾ ਲਗਾਤਾਰ ਬਾਰਿਸ਼ ਹੋ ਰਹੀ ਆ, ਕਿੰਨਾ ਕੁ ਜਿਹੜਾ ਨੁਕਸਾਨ ਆ ਜੇ ਕਿਹਾ ਜਾ ਸਕਦਾ?
ਕੱਲ੍ਹ ਤੋਂ ਜੋ ਬਾਰਿਸ਼ ਹੋ ਰਹੀ ਆ, ਜਾਣੀ ਕਿ ਵੀ ਕੱਲ੍ਹ ਸ਼ਾਮ ਤੋਂ ਪਾਣੀ ਜ਼ਿਆਦਾ ਵਗਣ ਲੱਗ ਗਿਆ, ਖੂਹ ਵੀ ਜਿਹੜੇ ਸੀਗੇ ਇੱਥੇ ਬਣਾਏ ਵੇ ਛੱਪੜ ਵਿੱਚ, ਉਹ ਵੀ ਦਬ ਗਏ। ਮੱਕੀ ਦਾ ਵੀ ਨੁਕਸਾਨ ਬਹੁਤ ਹੋਇਆ। ਬਾਕੀ ਝੋਨੇ ਆ ਵੇਖ ਲਓ ਮਗਰ, ਜਾਣੀ ਕਿ ਝੋਨੇ ਵੀ ਡੁੱਬ ਚੁੱਕੇ ਆ। ਅਤੇ ਜੇ ਬਾਰਿਸ਼ ਰੁਕ ਜੇ ਤਾਂ ਝੋਨੇ ਬਚ ਜਾਣਗੇ, ਅਤੇ ਨਹੀਂ ਤਾਂ ਫਿਰ ਇਹ ਤੋਂ ਵੱਧ ਨੁਕਸਾਨ ਹੋਊਗਾ।
ਅੱਜ ਵੀ ਸਵੇਰ ਤੋਂ ਪਈ ਜਾ ਰਹੀ।
ਅੱਜ ਸਵੇਰ ਤੋਂ 7 ਵਜੇ ਤੋਂ ਸ਼ੁਰੂ ਫੇਰ ਮੀਂਹ ਬਾਰਿਸ਼ ਜਾਣੀ ਕਿ ਵੀ ਵੱਧ ਰਹੀ ਆ ਜ਼ਿਆਦਾ।
ਜੇ ਪਊਗਾ ਤੇ ਝੋਨੇ ਦਾ ਨੁਕਸਾਨ ਜ਼ਿਆਦਾ ਹੋਊਗਾ, ਮੱਕੀ ਦਾ ਤਾਂ ਜਿਹੜਾ ਹੈਗਾ ਹੈਗਾ ਹੀ ਆ।
ਕਾਫੀ ਪਿੰਡਾਂ ਦਾ ਏਰੀਆ ਡੁੱਬ ਚੁੱਕਿਆ।
ਹਾਂ, ਕਾਫੀ ਪਿੰਡਾਂ ਜਿਵੇਂ ਰੌਲੀ, ਚਗਾਵਾਂ, ਕਪੂਰੇ ਤੇ ਥੱਲੇ ਆ ਦਤਾਰਗੇ ਵਾਲਾ, ਫਤਿਹਗੜ੍ਹ, ਇਹ ਸਾਰੇ ਪਿੰਡ ਯਾਨੀ ਕਿ ਪਾਣੀ ਦੀ ਮਾਰ 'ਚ ਪੂਰੇ ਆਏ ਵੇ ਆ।
ਬਿਲਕੁਲ, ਜਿਹੜਾ ਕਿਸਾਨਾਂ ਨੇ ਦੱਸਿਆ, ਚਗਾਵਾਂ, ਕਪੂਰੇ, ਰੌਲੀ, ਪੁਰਾਣੇ ਵਾਲਾ, ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਕਾਫੀ ਜਿਹੜਾ ਕਿਸਾਨਾਂ ਦੇ ਝੋਨੇ ਦੀ ਫਸਲ ਦੇ ਵਿੱਚ ਜਮ੍ਹਾਂ ਹੋ ਚੁੱਕਿਆ ਤੇ ਸੜਕਾਂ ਦੇ ਉੱਪਰ ਦੀ ਪਾਣੀ ਵਗਣ ਕਾਰਨ ਜਿਹੜੀਆਂ ਸੜਕਾਂ ਰਹਿੰਦੀਆਂ ਖੂੰਦੀਆਂ, ਜਿਹੜੀਆਂ ਸੜਕਾਂ ਕਹੀਆਂ ਜਾ ਸਕਦੀਆਂ, ਉਹ ਵੀ ਟੁੱਟਣੀਆਂ ਸ਼ੁਰੂ ਹੋ ਗਈਆਂ। ਜੇਕਰ ਅੱਜ ਬਾਰਿਸ਼ ਪੈਂਦੀ ਹੈ ਤਾਂ ਜਿਹੜਾ ਝੋਨੇ ਦੀ ਫਸਲ ਦਾ ਵੀ ਨੁਕਸਾਨ ਹੋ ਸਕਦਾ, ਪਰ ਕਿਸਾਨਾਂ ਦਾ ਕਹਿਣਾ ਕਿ ਜਿਹੜੀ ਮੱਕੀ ਅਚਾਰ ਵਾਸਤੇ ਕਿਸਾਨਾਂ ਵੱਲੋਂ ਬੀਜੀ ਗਈ ਸੀ, ਉਹਦਾ ਕਾਫੀ ਜਿਹੜਾ ਨੁਕਸਾਨ ਹੋਇਆ। ਤੇ ਹੁਣ ਆਉਣ ਵਾਲੇ ਸਮੇਂ 'ਚ ਇਹ ਦੇਖਣਾ ਹੋਵੇਗਾ ਕਿ ਜੇ ਹੋਰ ਬਾਰਿਸ਼ ਪੈਂਦੀ ਆ, ਰੱਬ ਵੱਲੋਂ ਨਹੀਂ ਬਾਰਿਸ਼ ਰੁਕਦੀ, ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਕਿਸਾਨਾਂ ਵੱਲੋਂ ਜਿਹੜੀ ਚਿੰਤਾ ਦਾ ਜ਼ਰੂਰ ਜਤਾਈ ਜਾ ਰਹੀ ਹੈ ਕਿ ਲਗਾਤਾਰ ਮੀਂਹ ਬਾਰਿਸ਼ ਪੈਣ ਦੇ ਨਾਲ ਸਾਡੀਆਂ ਫਸਲਾਂ ਦਾ ਹੋਰ ਜਿਹੜਾ ਨੁਕਸਾਨ ਆ ਹੋ ਸਕਦਾ। ਕੈਮਰਾਮੈਨ ਨਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.